ਪਹਿਲਾ ਪੰਜਾਬੀ ਗਾਇਕ ਜੋ ਸਾਰੇਗਾਮਾ ਸ਼ੋਅ ਦੀ ਮੇਜ਼ਬਾਨੀ ਕਰੇਗਾ। gururandhawa ਨੇ ਪੰਜਾਬੀਆਂ ਦਾ ਮਾਣ ਹਰ ਜਗ੍ਹਾ ਵਧਾਇਆ। ਮਸ਼ਹੂਰ ਗਾਇਕ gururandhawa ਪ੍ਰਸਿੱਧ ਸੰਗੀਤ ਸ਼ੋਅ ਸਾਰੇਗਾਮਾ ਦੇ ਨਵੇਂ ਰੂਪ ਦੇ ਵਿੱਚ ਜੱਜ ਤੌਰ ਤੇ ਨਜ਼ਰ ਆਉਣ ਜਾ ਰਹੇ ਨੇ। ਸਾਰੇਗਾਮਾ ਸ਼ੋਅ ਤੇ ਗੁਰੂ ਦੀ ਮੌਜੂਦਗੀ ਪੰਜਾਬੀਆਂ ਦੇ ਮਨੋਰੰਜਨ ਪ੍ਰਤੀ ਉਤਸ਼ਾਹ ਨੂੰ ਰੋਸ਼ਨ ਕਰਦੀ ਹੈ। ਇਹ ਸ਼ੋਅ 14 ਸਤੰਬਰ 2024 ਨੂੰ ਸ਼ੁਰੂ ਹੋਵੇਗਾ ਅਤੇ ਇਹ ਰੰਧਾਵਾ ਦੀ ਨਿਆਇਕ ਪੈਨਲ ਨੂੰ ਆਪਣੇ ਤਜਰਬੇ ਨਾਲ ਇੱਕ ਰੁਚੀਕਾਰ ਸੀਜ਼ਨ ਬਣਾਉਣ ਦਾ ਵਾਅਦਾ ਕਰਦਾ ਹੈ। gururandhawa ਇੱਕ ਬੇਹੱਦ ਪ੍ਰਤਿਭਾਸ਼ਾਲੀ ਸ਼ਾਨਦਾਰ ਗਾਇਕ ਆਪਣਾ ਅਨੁਭਵ ਨਵੀਂ ਪ੍ਰਤਿਭਾ ਦੀ ਖੋਜ ਕਰਨ ਲਈ ਉਸ ਦੀ ਵਿਆਪਕ ਲੋਕਪ੍ਰਿਯਤਾ ਦੇ ਮੱਦੇਨਜ਼ਰ ਇਹ ਕਹਿਣਾ ਬਿਲਕੁਲ ਸਹੀ ਹੋਵੇਗਾ ਕਿ ਸੁਪਰ ਹਿੱਟ ਸ਼ਬਦ gururandhawa ਦੇ ਨਾਮ ਦੇ ਨਾਲ ਕੁਦਰਤੀ ਤੌਰ ਤੇ ਜੁੜਿਆ ਹੋਇਆ ਲੱਗਦਾ ਹੈ। ਗੁਰੂ ਦੀ ਇਹ ਪ੍ਰਾਪਤੀ ਬਹੁਤ ਸਾਰੇ ਪੰਜਾਬੀ ਪ੍ਰਤਿਭਾਵਾਂ ਨੂੰ ਮਨੋਰੰਜਨ ਉਦਯੋਗ ਵਿੱਚ ਆਪਣੇ ਰਾਹ ਵਧਾਉਣ ਲਈ ਪ੍ਰੇਰਿਤ ਕਰੇਗੀ, ਬਿਨਾਂ ਕਿਸੇ ਅਸ਼ਲੀਲਤਾ ਦੇ। gururandhawa ਦੀ ਇੱਕ ਅਦਾਕਾਰ ਦੇ ਤੌਰ ਤੇ ਬਹੁਤ ਉਮੀਦਾਂ ਵਾਲੀ ਸ਼ੁਰੂਆਤ ਪਹਿਲਾਂ ਹੀ ਉਸ ਦੀ ਆਉਣ ਵਾਲੀ ਫਿਲਮ ਸ਼ਾਹਕੋਟ ਦੇ ਟੀਜ਼ਰ ਨਾਲ ਕਾਫੀ ਗੱਲਬਾਤ ਪੈਦਾ ਕਰ ਰਹੀ ਸੀ। ਟੀਜ਼ਰ ਤੋਂ ਪਹਿਲਾਂ ਹੀ ਦਰਸ਼ਕਾਂ ਦਾ ਧਿਆਨ ਖਿੱਚ ਲਿਆ ਗਿਆ ਸੀ। ਸ਼ਾਹਕੋਟ 14 ਅਕਤੂਬਰ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਅਤੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਆਪਣੀ ਧੱਕ ਪਾਉਣ ਲਈ ਤਿਆਰ ਹੈ। ਪਹਿਲਾ ਪੰਜਾਬੀ ਗਾਇਕ ਜੋ ਸਾਰੇਗਾਮਾ ਸ਼ੋਅ ਦੀ ਮੇਜ਼ਬਾਨੀ ਕਰੇਗਾ। gururandhawa ਨੇ ਪੰਜਾਬੀਆਂ ਦਾ ਮਾਣ ਹਰ ਜਗ੍ਹਾ ਵਧਾਇਆ। ਮਸ਼ਹੂਰ ਗਾਇਕ gururandhawa ਪ੍ਰਸਿੱਧ ਸੰਗੀਤ ਸ਼ੋਅ ਸਾਰੇਗਾਮਾ ਦੇ ਨਵੇਂ ਰੂਪ ਦੇ ਵਿੱਚ ਜੱਜ ਤੌਰ ਤੇ ਨਜ਼ਰ ਆਉਣ ਜਾ ਰਹੇ ਨੇ। ਸਾਰੇਗਾਮਾ ਸ਼ੋਅ ਤੇ ਗੁਰੂ ਦੀ ਮੌਜੂਦਗੀ ਪੰਜਾਬੀਆਂ ਦੇ ਮਨੋਰੰਜਨ ਪ੍ਰਤੀ ਉਤਸ਼ਾਹ ਨੂੰ ਰੋਸ਼ਨ ਕਰਦੀ ਹੈ। ਇਹ ਸ਼ੋਅ 14 ਸਤੰਬਰ 2024 ਨੂੰ ਸ਼ੁਰੂ ਹੋਵੇਗਾ ਅਤੇ ਇਹ ਰੰਧਾਵਾ ਦੀ ਨਿਆਇਕ ਪੈਨਲ ਨੂੰ ਆਪਣੇ ਤਜਰਬੇ ਨਾਲ ਇੱਕ ਰੁਚੀਕਾਰ ਸੀਜ਼ਨ ਬਣਾਉਣ ਦਾ ਵਾਅਦਾ ਕਰਦਾ ਹੈ। gururandhawa ਇੱਕ ਬੇਹੱਦ ਪ੍ਰਤਿਭਾਸ਼ਾਲੀ ਸ਼ਾਨਦਾਰ ਗਾਇਕ ਆਪਣਾ ਅਨੁਭਵ ਨਵੀਂ ਪ੍ਰਤਿਭਾ ਦੀ ਖੋਜ ਕਰਨ ਲਈ ਉਸ ਦੀ ਵਿਆਪਕ ਲੋਕਪ੍ਰਿਯਤਾ ਦੇ ਮੱਦੇਨਜ਼ਰ ਇਹ ਕਹਿਣਾ ਬਿਲਕੁਲ ਸਹੀ ਹੋਵੇਗਾ ਕਿ ਸੁਪਰ ਹਿੱਟ ਸ਼ਬਦ gururandhawa ਦੇ ਨਾਮ ਦੇ ਨਾਲ ਕੁਦਰਤੀ ਤੌਰ ਤੇ ਜੁੜਿਆ ਹੋਇਆ ਲੱਗਦਾ ਹੈ। ਗੁਰੂ ਦੀ ਇਹ ਪ੍ਰਾਪਤੀ ਬਹੁਤ ਸਾਰੇ ਪੰਜਾਬੀ ਪ੍ਰਤਿਭਾਵਾਂ ਨੂੰ ਮਨੋਰੰਜਨ ਉਦਯੋਗ ਵਿੱਚ ਆਪਣੇ ਰਾਹ ਵਧਾਉਣ ਲਈ ਪ੍ਰੇਰਿਤ ਕਰੇਗੀ, ਬਿਨਾਂ ਕਿਸੇ ਅਸ਼ਲੀਲਤਾ ਦੇ। gururandhawa ਦੀ ਇੱਕ ਅਦਾਕਾਰ ਦੇ ਤੌਰ ਤੇ ਬਹੁਤ ਉਮੀਦਾਂ ਵਾਲੀ ਸ਼ੁਰੂਆਤ ਪਹਿਲਾਂ ਹੀ ਉਸ ਦੀ ਆਉਣ ਵਾਲੀ ਫਿਲਮ ਸ਼ਾਹਕੋਟ ਦੇ ਟੀਜ਼ਰ ਨਾਲ ਕਾਫੀ ਗੱਲਬਾਤ ਪੈਦਾ ਕਰ ਰਹੀ ਸੀ। ਟੀਜ਼ਰ ਤੋਂ ਪਹਿਲਾਂ ਹੀ ਦਰਸ਼ਕਾਂ ਦਾ ਧਿਆਨ ਖਿੱਚ ਲਿਆ ਗਿਆ ਸੀ। ਸ਼ਾਹਕੋਟ 14 ਅਕਤੂਬਰ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਅਤੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਆਪਣੀ ਧੱਕ ਪਾਉਣ ਲਈ ਤਿਆਰ ਹੈ। ਪਹਿਲਾ ਪੰਜਾਬੀ ਗਾਇਕ ਜੋ ਸਾਰੇਗਾਮਾ ਸ਼ੋਅ ਦੀ ਮੇਜ਼ਬਾਨੀ ਕਰੇਗਾ। gururandhawa ਨੇ ਪੰਜਾਬੀਆਂ ਦਾ ਮਾਣ ਹਰ ਜਗ੍ਹਾ ਵਧਾਇਆ। ਮਸ਼ਹੂਰ ਗਾਇਕ gururandhawa ਪ੍ਰਸਿੱਧ ਸੰਗੀਤ ਸ਼ੋਅ ਸਾਰੇਗਾਮਾ ਦੇ ਨਵੇਂ ਰੂਪ ਦੇ ਵਿੱਚ ਜੱਜ ਤੌਰ ਤੇ ਨਜ਼ਰ ਆਉਣ ਜਾ ਰਹੇ ਨੇ। ਸਾਰੇਗਾਮਾ ਸ਼ੋਅ ਤੇ ਗੁਰੂ ਦੀ ਮੌਜੂਦਗੀ ਪੰਜਾਬੀਆਂ ਦੇ ਮਨੋਰੰਜਨ ਪ੍ਰਤੀ ਉਤਸ਼ਾਹ ਨੂੰ ਰੋਸ਼ਨ ਕਰਦੀ ਹੈ। ਇਹ ਸ਼ੋਅ 14 ਸਤੰਬਰ 2024 ਨੂੰ ਸ਼ੁਰੂ ਹੋਵੇਗਾ ਅਤੇ ਇਹ ਰੰਧਾਵਾ ਦੀ ਨਿਆਇਕ ਪੈਨਲ ਨੂੰ ਆਪਣੇ ਤਜਰਬੇ ਨਾਲ ਇੱਕ ਰੁਚੀਕਾਰ ਸੀਜ਼ਨ ਬਣਾਉਣ ਦਾ ਵਾਅਦਾ ਕਰਦਾ ਹੈ। gururandhawa ਇੱਕ ਬੇਹੱਦ ਪ੍ਰਤਿਭਾਸ਼ਾਲੀ ਸ਼ਾਨਦਾਰ ਗਾਇਕ ਆਪਣਾ ਅਨੁਭਵ ਨਵੀਂ ਪ੍ਰਤਿਭਾ ਦੀ ਖੋਜ ਕਰਨ ਲਈ। ਉਸ ਦੀ ਵਿਆਪਕ ਲੋਕਪ੍ਰਿਯਤਾ ਦੇ ਮੱਦੇਨਜ਼ਰ ਇਹ ਕਹਿਣਾ ਬਿਲਕੁਲ ਸਹੀ ਹੋਵੇਗਾ ਕਿ ਸੁਪਰ ਹਿੱਟ ਸ਼ਬਦ gururandhawa ਦੇ ਨਾਮ ਦੇ ਨਾਲ ਕੁਦਰਤੀ ਤੌਰ ਤੇ ਜੁੜਿਆ ਹੋਇਆ ਲੱਗਦਾ ਹੈ। ਗੁਰੂ ਦੀ ਇਹ ਪ੍ਰਾਪਤੀ ਬਹੁਤ ਸਾਰੇ ਪੰਜਾਬੀ ਪ੍ਰਤਿਭਾਵਾਂ ਨੂੰ ਮਨੋਰੰਜਨ ਉਦਯੋਗ ਵਿੱਚ ਆਪਣੇ ਰਾਹ ਵਧਾਉਣ ਲਈ ਪ੍ਰੇਰਿਤ ਕਰੇਗੀ, ਬਿਨਾਂ ਕਿਸੇ ਅਸ਼ਲੀਲਤਾ ਦੇ। gururandhawa ਦੀ ਇੱਕ ਅਦਾਕਾਰ ਦੇ ਤੌਰ ਤੇ ਬਹੁਤ ਉਮੀਦਾਂ ਵਾਲੀ ਸ਼ੁਰੂਆਤ ਪਹਿਲਾਂ ਹੀ ਉਸ ਦੀ ਆਉਣ ਵਾਲੀ filmshahkot ਦੇ ਟੀਜ਼ਰ ਨਾਲ ਕਾਫੀ ਗੱਲਬਾਤ ਪੈਦਾ ਕਰ ਰਹੀ ਸੀ। ਟੀਜ਼ਰ ਤੋਂ ਪਹਿਲਾਂ ਹੀ ਦਰਸ਼ਕਾਂ ਦਾ ਧਿਆਨ ਖਿੱਚ ਲਿਆ ਗਿਆ ਸੀ। ਸ਼ਾਹਕੋਟ 14 ਅਕਤੂਬਰ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਅਤੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਆਪਣੀ ਤੱਕ ਪਾਉਣ ਲਈ ਤਿਆਰ ਹੈ।